700 ਦਾ ਡੇਲੀ ਤੇਲ ਪੈਂਦਾ ਮੇਰਾ ਉਹਦੇ ਚ।
700 ਦਾ ਤੇ ਮਹੀਨੇ ਦਾ ਹੋ ਗਿਆ ਵੀ 21,000 ਦਾ।
ਡੇਲੀ। 21,000।
ਤੇ ਕਿਸ਼ਤ ਕਿੰਨੀ ਬਣੀ ਬਈ?
21,000।
ਲੈ ਵੀ ਗੱਡੀ ਫ੍ਰੀ ਹੋ ਗਈ ਫਿਰ ਤਾਂ। ਵੀ ਤੁਸੀਂ ਡੀਜ਼ਲ ਜਿਹੜਾ ਪਾਉਣਾ ਸੀਗਾ ਉਹ ਤੁਸੀਂ ਕਿਸ਼ਤ ਭਰਤੀ ਤੇ ਗੱਡੀ ਤਾਂ ਫ੍ਰੀ ਆ ਗਈ।
ਬਿਲਕੁਲ ਫ੍ਰੀ ਗੱਡੀ। ਹਾਂਜੀ, ਜਿਹੜੇ ਬੰਦੇ ਨੇ ਡੇਲੀ 100, 150 ਜਾਂ 200 ਤੱਕ ਵੀ ਗੱਡੀ ਚਲਾਉਣੀ ਆ, ਉਹਦੇ ਲਈ ਤਾਂ ਇਹ ਵਰਦਾਨ ਆ। ਜਿਹੜੇ ਮੁਲਾਜ਼ਮ ਆ, ਜੌਬ ਕਰਦੇ ਜਿਹੜੇ, ਉਹਨਾਂ ਜਿਹੜੇ 100 ਕਿਲੋਮੀਟਰ ਵਾਟ ਤੱਕ ਚੱਲਦੇ ਆ ਡੇਲੀ, ਉਹਨਾਂ ਵਾਸਤੇ ਤਾਂ ਬਹੁਤ ਵਧੀਆ, ਅੱਖਾਂ ਮੀਚ ਕੇ ਗੱਡੀ ਲੈ ਲਓ।
ਉਹਨਾਂ ਵਾਸਤੇ ਹੀ ਸਹੀ ਹੈ। ਹਾਂ ਮਿੱਤਰੋ, ਜੇ ਤੁਸੀਂ ਨਵੀਂ ਗੱਡੀ ਲੈਣੀ ਹੈ, 10 ਲੱਖ ਰੁਪਏ ਲਾਉਣਾ ਤਾਂ ਵੀਡੀਓ ਧਿਆਨ ਨਾਲ ਦੇਖ ਲਿਓ। ਤੁਹਾਡੀ ਕਿਸ਼ਤ ਤਾਂ ਦੇਖੋ ਦੋਨਾਂ ਗੱਡੀਆਂ 'ਚ ਹੀ ਜਾਣੀ ਹੈ, ਜਿਹੜੀ ਮਰਜ਼ੀ ਲੈ ਲਓ, ਪਰ ਜੇ ਆਹ ਗੱਡੀ ਲਓਗੇ ਤਾਂ ਤੁਹਾਡੀ ਇਕੱਲੀ ਕਿਸ਼ਤ ਜਾਣੀ ਹੈ, ਨਾ ਪੈਟਰੋਲ ਦਾ ਖਰਚਾ, ਨਾ ਡੀਜ਼ਲ ਦਾ, ਨਾ CNG ਦਾ, ਸਿਆਪਾ ਹੀ ਖਤਮ ਯਾਰ। ਇਕੱਲੀ ਕਿਸ਼ਤ ਹੀ ਭਰਨੀ ਹੈ, ਕਿਸ਼ਤਾਂ ਭਰਦੇ ਭਰਦੇ ਤੁਹਾਡੀ ਗੱਡੀ ਫ੍ਰੀ ਹੋ ਜਾਣੀ ਹੈ। ਜਿਹੜੇ ਰੁਪਏ ਦਾ ਤੁਸੀਂ ਡੀਜ਼ਲ ਪਵਾਉਣਾ ਸੀਗਾ ਉਹਦੀ ਤੁਸੀਂ ਕਿਸ਼ਤ ਭਰ ਦੋਗੇ। ਤਾਂ ਆਪਣੇ ਬਾਈ ਗਿੱਲ ਨੇ ਲਈ ਹੈ ਗੱਡੀ ਇਹ, ਤੇ ਪੁੱਛਦੇ ਹਾਂ ਕਿਹੜੀ ਗੱਡੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ।
ਤੇ ਬਾਈ ਇਹ ਗੱਡੀ ਕਿਹੜੀ ਹੈ, ਪਹਿਲਾਂ ਤਾਂ ਕਿਹੜੀ ਕੰਪਨੀ ਦੀ ਹੈ?
ਇਹ ਟਾਟਾ ਦੀ Tiago ਹੈ ਜੀ, EV।
EV, ਯਾਨੀ ਕਿ ਵੀ ਪੈਟਰੋਲ ਡੀਜ਼ਲ ਕੁਝ ਨਹੀਂ ਇਹਦੇ 'ਚ,
ਹਾਂ, ਇਲੈਕਟ੍ਰਿਕ ਵਹੀਕਲ। ਮੈਂ ਕਹਿੰਦਾ ਕੁਝ ਵੀ ਨਹੀਂ ਪੈਂਦਾ ਇਹਦੇ ਵਿੱਚ, ਇੱਥੋਂ ਤੱਕ ਕਿ ਕੋਈ ਸਰਵਿਸ ਦਾ ਖਰਚਾ ਨਹੀਂਗਾ, ਕੱਲਾ ਚੈੱਕਅਪ ਹੀ ਹੋਣਾ ਬਸ।
ਚੈੱਕਅਪ ਹੀ ਹੋਊ ਕੱਲਾ, ਜਿਵੇਂ ਆਪਾਂ ਡਾਕਟਰ ਕੋਲੇ ਮਾੜੀ ਜੀ ਨਬਜ਼ ਦਿਖਾ ਲੈਂਦੇ ਉਹਨਾਂ ਕੀ ਚੈੱਕ ਹੋਣਾ।
ਹਾਂਜੀ ਹਾਂਜੀ ਹਾਂਜੀ, ਵੀ ਠੀਕ ਠਾਕ ਆ ਬਸ, ਉਹੀ ਪਤਾ ਕਰਨਾ ਉਹਨਾਂ ਨੂੰ ਵੀ ਓਕੇ ਜਮਾ।
ਠੀਕ ਠਾਕ ਹੈ, ਸਹੀ ਹੈ। ਤੇ ਬਈ ਕਿੰਨੇ ਰੁਪਏ ਲਾਤੇ ਤੁਸੀਂ ਇਹਤੇ?
ਹਾਂ, ਦੇਖੋ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਮਾਡਲ ਆਉਂਦੇ ਆ, 8 ਲੱਖ ਵਾਲਾ, 10 ਲੱਖ ਵਾਲਾ ਤੇ 13 ਲੱਖ ਵਾਲਾ।
ਫਰਕ ਕੀ ਹੈ ਬਈ ਤਿੰਨਾਂ 'ਚ?
ਜਿਹੜਾ ਪਹਿਲਾ ਮਾਡਲ ਆ 8 ਲੱਖ ਵਾਲਾ, ਉਹ ਚੱਲਦੀ ਆ, ਮਤਲਬ ਕੰਪਨੀ ਤਾਂ ਕਹਿੰਦੀ 215, ਪਰ ਚੱਲਦੀ ਲਗਭਗ ਉਹ 150 180, ਤੁਹਾਡੀ ਚਲਾਈ ਤੇ ਡਿਪੈਂਡ ਆ ਵੀ ਸੜਕ ਕਿੱਦਾਂ ਦੀ ਆ, ਬ੍ਰੇਕ ਕਿੰਨੇ ਕੁ ਪੈਂਦੇ ਆ।
ਹਾਂਜੀ,
ਇਹਦੀ ਹੈਗੀ ਆ 315 ਰੇਂਜ,
ਮਤਲਬ ਇੱਕ ਲੌਂਗ ਰੇਂਜ ਵਾਲੀ ਹੁੰਦੀ ਹੈ ਨਾ 315, ਇਹਨੂੰ ਆਪਾਂ ਕਿੰਨੀ ਮੰਨ ਲਈਏ ਬਈ?
ਇਹ ਲੌਂਗ ਰੇਂਜ ਵਾਲੀ 315। ਹਾਂਜੀ, ਇਹ 250 280 ਤੱਕ ਇਹਨੂੰ ਮੰਨ ਸਕਦੇ ਆਪਾਂ, ਮੰਨ ਸਕਦੇ ਹਾਂ ਬਿਲਕੁਲ।
250 ਮੰਨ ਲਈਏ? ਮੰਨ ਸਕਦੇ ਆ, ਠੀਕ ਹੈ।
ਹਾਂਜੀ,
ਵੀ ਮੰਨ ਲਓ ਜਿਵੇਂ ਬਠਿੰਡੇ ਤੋਂ ਸੰਗਰੂਰ ਜਾਣਾ, ਮੁੜੇ ਆਉਂਗੇ, ਲੁਧਿਆਣੇ ਤੱਕ ਜਾਣਾ ਤਾਂ ਜਾ ਵੜੋਗੇ, ਸ਼ਾਇਦ ਮੁੜ ਵੀ ਆਓ ਹਨਾ।
ਬਿਲਕੁਲ ਜੀ ਬਿਲਕੁਲ। ਨਹੀਂ, ਉੱਥੇ ਆਪਣੇ ਆਹ ਚਾਰਜਿੰਗ ਪੁਆਇੰਟ ਹੁਣ ਤਾਂ ਲੱਗ ਗਏ ਹਰੇਕ ਜਗ੍ਹਾ।
ਚਾਰਜਿੰਗ ਸਟੇਸ਼ਨ ਲੱਗੇ, ਤੁਸੀਂ ਵਰਤਿਆ ਵੀ ਹਲੇ ਤੱਕ ਕਿਤੇ ਕਿ ਨਹੀਂ?
ਨਹੀਂ, ਹਜੇ ਅਸੀਂ ਇੰਨੇ ਮਤਲਬ ਗਏ ਨਹੀਂ ਦੂਰ, ਕਿਉਂਕਿ ਮੇਰਾ ਆਉਣ ਜਾਣ ਦਾ ਰਸਤਾ ਹੀ ਆ ਜਿਹੜਾ, ਉਹ ਆਉਣ ਜਾਣ ਦਾ 150 ਆ ਘੱਟੋ ਘੱਟ ਡੇਲੀ ਦਾ।
ਠੀਕ ਹੈ ਬਈ, 150 ਅਪ ਡਾਊਨ ਡੇਲੀ ਕਰਦੇ ਆ ਤੁਸੀਂ,
ਡੇਲੀ ਦਾ ਕਰਨਾ ਹੀ ਕਰਨਾ। ਇੱਥੋਂ ਜਾਣਾ ਜਦੋਂ ਮੈਂ ਤੇ ਲਗਭਗ ਇਹ 30% ਬੈਟਰੀ ਰਹਿ ਜਾਂਦੀ ਹੱਲੇ, ਰਹਿ ਜਾਂਦੀ ਆ, ਯਾਨੀ ਕਿ 80-90 ਕਿਲੋਮੀਟਰ ਵਾਟ ਉਸ ਤੋਂ ਬਾਅਦ ਵੀ ਹਜੇ ਚੱਲਣੀ ਹੁੰਦੀ ਆ।
ਰਹਿ ਜਾਂਦੀ ਹੈ 150 ਤੁਸੀਂ ਕਰਨਾ। ਠੀਕ ਹੈ ਬਈ।
ਜਾ ਕੇ ਚਾਰਜ ਲਾ ਦਈਦੀ ਆ, ਸੁਬਾਹ ਫੇਰ ਚਲਾ ਲਈਦੀ ਆ।
ਤੇ ਬਈ ਕਈ ਬੰਦੇ ਨਾ ਹੁਣ ਕਮੈਂਟ ਐ ਵੀ ਕਰ ਦੇਣਗੇ ਵੀ ਯਾਰ ਦਿਮਾਗ ਹਿੱਲ ਗਿਆ ਬੰਦੇ ਦਾ, 10 ਲੱਖ ਰੁਪਏ ਲਾਤਾ, 10 ਲੱਖ ਦੀ ਆਹ ਆ ਜਾਂਦੀ, ਉਹ ਆ ਜਾਂਦੀ, ਫਲਾਨਾ ਧਮਕਾ।
ਹਾਂਜੀ,
ਬਾਈਆਂ ਨੂੰ ਪਹਿਲਾਂ ਤੁਸੀਂ ਆਏ ਦੱਸ ਦਿਓ ਵੀ ਇਹ ਤੋਂ ਪਹਿਲਾਂ ਤੁਸੀਂ ਕਿਹੜੀਆਂ ਕਿਹੜੀਆਂ ਗੱਡੀਆਂ ਰੱਖ ਚੁੱਕੇ ਆ ਤੇ ਕਿੰਨੀਆਂ ਕਿੰਨੀਆਂ ਚਲਾ ਚੁੱਕੇ ਆ।
ਦੇਖੋ ਜੀ, ਜਦੋਂ ਮੈਂ ਪਹਿਲਾਂ ਮੇਰਾ ਬਿਜ਼ਨਸ ਸੀਗਾ ਮੁਕਤਸਰ, 30 ਕਿਲੋਮੀਟਰ ਵਾਟਾ ਸਾਡੇ ਪਿੰਡ ਤੋਂ।
ਹਾਂਜੀ ਜੀ ਬਾਈ।
2017 ਦੇ ਵਿੱਚ ਮੈਂ ਇੱਥੇ ਬਠਿੰਡੇ ਸ਼ੁਰੂ ਕੀਤਾ ਕੰਮ, ਮੇਰਾ ਆਉਣ ਜਾਣ ਹੋ ਗਿਆ 150 ਜਾਂ 160।
ਹਾਂਜੀ ਠੀਕ ਹੈ ਬਾਈ।
160 ਦੇ ਹਿਸਾਬ ਨਾਲ ਜੇ ਮੈਂ ਇਕੱਲਾ ਡ੍ਰੀਮਲੈਂਡ ਇੱਥੋਂ ਤੱਕ ਆਉਣ ਦਾ ਲਾਵਾਂ ਨਾ ਆਪਦੀ ਫਿਲਮ ਸਿਟੀ ਤੱਕ, ਤੇ ਮੈਂ ਹੁਣ ਤੱਕ 19.5 ਲੱਖ ਦਾ ਤੇਲ ਤੇ ਪਲੱਸ ਉਹਦੀ ਜਿਹੜੀ ਰਿਪੇਅਰ ਪਾ ਕੇ 11 ਲੱਖ ਦੀ, 30 ਲੱਖ ਦਾ ਮੈਂ ਖਰਚਾ ਕਰ ਚੁੱਕਿਆ।
ਡੀਜ਼ਲ ਮਤਲਬ ਕੱਲਾ ਤੇਲ ਤੇ ਗੱਡੀ ਦੀ ਕੀ ਕੀਮਤ ਨਹੀਂ ਪਾਈ?
ਕੱਲਾ ਤੇਲ। ਨਹੀਂ, ਗੱਡੀ ਦੀ ਕੀਮਤ ਨਹੀਂ ਪਾਈ, ਟਾਇਰਾਂ ਦੀ ਵੀ ਨਹੀਂ ਪਾਈ ਮੈਂ। ਮੈਂ ਕੱਲੀ ਰਿਪੇਅਰ, ਕੱਲਾ ਡੀਜ਼ਲ ਕੱਲਾ ਡੀਜ਼ਲ ਦਾ 19.5 ਲੱਖ ਤੇ ਪਲੱਸ ਮੇਨਟੇਨੈਂਸ ਦਾ ਵਿੱਚ ਮਿਲਾ ਕੇ 30 ਲੱਖ ਰੁਪਈਆ ਮੇਰਾ ਲੱਗ ਚੁੱਕਿਆ ਉਦੋਂ ਪਹਿਲਾਂ।
ਤੇ ਮੇਨਟੇਨੈਂਸ, ਤੇ ਮੇਨਟੇਨੈਂਸ। ਇਹਨੂੰ ਹੁਣ ਜੇ ਆਪਾਂ ਕਹਿ ਲਈਏ ਤੇ 10 ਲੱਖ ਲੱਗ ਗਿਆ ਤਾਂ 10 ਹੀ ਆ ਬਸ, ਡੀਜ਼ਲ ਦਾ ਤਾਂ ਆਉਣਾ ਨਹੀਂ।
ਦੇਖੋ, ਮੈਂ ਤਾਂ ਇਹ ਸੋਚਦਾ ਵੀ ਕੁਛ ਤਾਂ ਮੈਂ ਲੇਟ ਹੋ ਗਿਆ, ਕੰਪਨੀ ਨੇ ਲੇਟ ਲਾਂਚ ਕੀਤੀ ਇਹ, ਸਿਰਫ 2023 ਚ ਆਈ ਆ ਹਲੇ ਇਹ।
ਹੂੰ ਹੂੰ ਹੂੰ
ਤੇ ਮੈਂ ਜਦੋਂ ਹੁਣ ਆਪਣੇ ਪਹਿਲਾਂ ਸੀਗੀ ਇਹਦੀ ਬੁਕਿੰਗ ਦਿੱਲੀ, ਚੰਡੀਗੜ੍ਹ, ਦਿੱਲੀ ਜਾ ਕੇ ਬੁੱਕ ਕਰਾਉਣੀ ਪੈਂਦੀ ਸੀ, ਫਿਰ ਇੱਧਰ ਨਾ ਕਰਾਉਣੀ ਪੈਂਦੀ ਸੀਗੀ।
ਹੂੰ ਹੂੰ ਹੂੰ
ਹੁਣ ਜਦੋਂ ਇੱਥੇ ਆ ਗਈ, ਆਪਾਂ ਨਾਲ ਦੀ ਨਾਲ ਬੁਕਿੰਗ ਕਰਾਈ। ਮੈਨੂੰ ਤਾਂ ਇੱਕ ਦਿਨ ਵੀ ਉਹ ਕੱਢਣਾ ਔਖਾ ਹੋ ਗਿਆ ਵੀ ਮੈਂ 700 ਦਾ ਡੇਲੀ ਤੇਲ ਪੈਂਦਾ ਮੇਰਾ ਉਹਦੇ 'ਚ ਡੇਲੀ।
700 ਦਾ ਤੇ ਮਹੀਨੇ ਦਾ ਹੋ ਗਿਆ ਵੀ 21,000 ਦਾ, ਤੇ ਕਿਸ਼ਤ ਕਿੰਨੀ ਬਣੀ ਬਈ?
21,000। 21,000।
ਲੈ ਵੀ ਗੱਡੀ ਫ੍ਰੀ ਹੋ ਗਈ ਫਿਰ ਤਾਂ ਵੀ।
ਬਿਲਕੁਲ ਫ੍ਰੀ ਗੱਡੀ।
ਤੁਸੀਂ ਡੀਜ਼ਲ ਜਿਹੜਾ ਪਾਉਣਾ ਸੀਗਾ ਉਹ ਤੁਸੀਂ ਕਿਸ਼ਤ ਭਰਤੀ ਤੇ ਗੱਡੀ ਤਾਂ ਫ੍ਰੀ ਆ ਗਈ।
ਹਾਂਜੀ, ਦੇਖੋ, ਪਿਛਲੇ 3 ਮਹੀਨੇ ਪਹਿਲਾਂ ਮੈਂ ਗੱਡੀ ਦੀ ਰਿਪੇਅਰ ਕਰਾਈ, 18,000 ਰੁਪਇਆ ਲੱਗਿਆ।
ਹਾਂਜੀ ਹਾਂ, ਲੱਗਦਾ ਬਈ।
ਉਸ ਤੋਂ ਬਾਅਦ ਮੈਂ ਹੁਣ ਆਹ 3-4 ਦਿਨ ਪਹਿਲਾਂ ਉਹਦੀ, ਮੈਂ ਕਿਹਾ ਚਲੋ ਹੁਣ ਉਹ ਗੱਡੀ ਸੇਲ ਕਰ ਗਏ, ਉਹਨੂੰ ਵਧੀਆ ਕੰਮ ਕਰਾ ਕੇ 6100 ਰੁਪਇਆ ਲੱਗਿਆ ਉਹਦੀ ਸਰਵਿਸ ਤੇ।
ਹੂੰ ਹੂੰ ਹੈ ਨਹੀਂਗਾ, ਸਹੀ ਆ।
ਇਹ ਚੀਜ਼ਾਂ ਦਾ ਇਹਨਾਂ ਦਾ ਖਰਚਾ ਹੈ ਨਹੀਂਗਾ। ਬਿਲਕੁਲ। ਬਾਕੀ ਸਾਰਾ ਕੁਝ ਓਕੇ ਆ, ਕੋਈ ਇਹਦੇ ਚ ਨਾਲੇ ਕੰਫਰਟੇਬਲ ਉਹਦੇ ਨਾਲ ਜ਼ਿਆਦਾ ਇਹ।
ਆਪਾਂ ਬੋਨਟ ਉਹ ਕਾਹਤੋਂ ਬਈ, ਵਾਈਬ੍ਰੇਸ਼ਨ ਨਹੀਂ ਹੈਗੀ?
ਹਾਂ, ਵਾਈਬ੍ਰੇਸ਼ਨ ਹੈ ਨਹੀਂ, ਸਾਇਲੈਂਟ ਗੱਡੀ ਆ, ਬਿਲਕੁਲ ਓਕੇ ਆ। ਸਸਪੈਂਸ਼ਨ ਵਧੀਆ, ਕਿਉਂਕਿ ਗੱਡੀ ਦੇ ਵਿੱਚ ਇੰਜਨ ਵਗੈਰਾ ਹੈ ਨਹੀਂ, ਹੋਰ ਸਿਸਟਮ ਮੋਟਰਾਂ ਵਗੈਰਾ ਹੈਗਾ, ਕੂਲੈਂਟ ਹੈਗਾ ਇਹਨੂੰ ਮੋਟਰਾਂ ਨੂੰ ਠੰਡਾ ਕਰਨ ਵਾਸਤੇ।
ਹਾਂ ਬਈ, ਠੀਕ ਹੈ ਬਈ। ਆਹ ਦੇਖ ਲਓ ਬਈ ਸਿਸਟਮ ਹਨਾ, ਕੋਈ ਇੰਜਨ ਨਾਂ ਦੀ ਕੋਈ ਚੀਜ਼ ਹੈ ਨਹੀਂ ਹਨਾ, ਤੇ ਰੇਡੀਏਟਰ ਹੈਗਾ, ਮੋਟਰ ਹੈਗੀਆਂ, ਤੇ 250 ਕਿਲੋਮੀਟਰ ਬਾਈ ਕਹਿੰਦੇ ਚੱਲਦੀ ਹੈ। ਬਾਈ ਘਰੇ ਚਾਰਜ 0 ਤੋਂ 100% ਕਿੰਨੇ ਟਾਈਮ 'ਚ ਹੁੰਦੀ ਹੈ ਇਹ?
8 ਤੋਂ 9 ਘੰਟੇ।
ਤੇ ਜੇ 80% ਤਾਂ ਮੇਰੇ ਖਿਆਲ ਬਹੁਤ ਘੱਟ ਸਮੇਂ 'ਚ ਹੋ ਜਾਂਦੀ ਹੋ ਨਾ,
ਬਸ ਘੰਟਾ ਘੱਟ ਜਾਂਦਾ, ਘੰਟਾ ਡੇਢ ਘੰਟਾ ਘੱਟ ਹੋ ਜਾਂਦਾ।
ਘੰਟਾ ਘੱਟ ਜਾਂਦਾ। ਰਾਤ ਨੂੰ ਚਾਰਜ ਲਾ ਦਿੰਦੇ ਫਿਰ?
ਰਾਤ ਨੂੰ ਚਾਰਜ ਲਾ ਦਿੰਦੀ ਆ, ਸਵੇਰ ਤੱਕ ਯਾਨੀ ਕਿ 4 ਵਜੇ ਤੱਕ ਕੰਪਲੀਟ ਹੋ ਜਾਂਦੀ ਆ।
ਠੀਕ ਹੈ ਬਾਈ। ਤੇ ਜੇ ਆਪਣੇ ਚਾਰਜਿੰਗ ਸਟੇਸ਼ਨਾਂ ਤੇ ਜਾਂਦੇ ਉੱਥੇ ਫਾਸਟ ਚਾਰਜਰ ਹੁੰਦੇ ਹਨ?
ਉੱਥੇ ਦੇਖੋ, ਇਹਨਾਂ ਦਾ ਇੱਕ ਜਿਹੜਾ ਮੈਂ ਸਿਸਟਮ ਦੇਖਿਆ, ਮੈਨੂੰ ਜਿੰਨਾ ਕੁ ਦੱਸਿਆ ਕੰਪਨੀ ਨੇ, ਉਹ ਕਹਿੰਦੇ ਵੀ 50 ਮਿੰਟਾਂ ਦੇ ਵਿੱਚ ਫੁੱਲ ਚਾਰਜ ਕਰਦੀ ਆ, ਜੇ ਤੁਹਾਡੀ 50% ਆ ਤਾਂ 20 ਤੋਂ 25 ਮਿੰਟਾਂ ਦੇ ਵਿੱਚ ਉਹ ਚਾਰਜ ਕਰ ਦਿੰਦੀ ਆ।
ਠੀਕ ਹੈ ਬਾਈ, ਠੀਕ ਹੈ ਵੀ ਫਾਸਟ ਹੈ ਚਾਰਜਰ ਤਾਂ ਹੁਣ ਲੱਗ ਗਈ ਹੈ।
ਹਾਂਜੀ, ਉੱਪਰ ਰੱਖ ਹਾਂ।
ਤੇ ਬਈ ਆਪਾਂ ਡਿੱਗੀ ਵੀ ਦਿਖਾ ਦਿੰਦੇ ਆ ਇਹਦੀ।
ਹਾਂਜੀ,
ਤੇ ਡਿੱਗੀ 'ਚ ਬਈ ਠੀਕ ਲੱਗੀ ਤੁਹਾਨੂੰ ਸਪੇਸ?
ਮੈਂ ਕਹਿੰਦਾ ਓਕੇ ਆ ਜੀ,
ਵੀ ਜਿਵੇਂ ਆਮ ਗੱਡੀ ਆ ਹਨਾ,
ਬਿਲਕੁਲ। ਤੁਸੀਂ ਆਮ ਘਰੇਲੂ ਯੂਜ਼ ਕਰਦੇ ਆ, ਓਕੇ ਆ।
ਤਿੰਨ ਬੈਗ ਤਾਂ ਪਏ ਆ ਹਨਾ, ਚਾਰ ਬੈਗ ਹੀ ਮੰਨ ਲਓ ਤੁਸੀਂ, ਚਾਰ ਬੈਗ ਪਏ ਆ।
ਆ ਦੇਖੋ, ਅਸੀਂ ਪ੍ਰੋਫੈਸ਼ਨਲੀ ਵੀ ਯੂਜ਼ ਕਰ ਰਹੇ ਆ, ਸ਼ੂਟ ਕਰਨ ਜਾਂਦੇ ਅਸੀਂ, ਬੈਗ ਰੱਖ ਲਓ, ਕੁਝ ਵੀ ਰੱਖ ਲਓ, ਸਾਰਾ ਕੁਝ ਆਉਂਦਾ ਇਹਦੇ ਵਿੱਚ, ਕੋਈ ਦਿੱਕਤ ਨਹੀਂ ਗੀ।
ਠੀਕ ਹੈ ਬਈ। ਹੂੰ ਤਾਂ ਬਈ ਓਵਰਆਲ ਤੁਹਾਨੂੰ ਹੁਣ ਤੱਕ ਤੁਸੀਂ ਕਿੰਨੀ ਚਲਾਤੀ ਬਈ ਇਹ?
ਲਗਭਗ 600 ਦੇ ਕਰੀਬ ਚਲਾਤੀ।
ਠੀਕ ਹੈ ਬਈ, 600 ਕਿਲੋਮੀਟਰ।
ਹਾਂਜੀ,
ਤੇ ਹੁਣ ਤੱਕ ਦਾ ਤੁਹਾਡਾ ਰਿਵਿਊ ਕੀ ਵੀ ਮੈਂ ਵਧੀਆ ਫੈਸਲਾ ਲਿਆ?
ਮੈਂ ਕਹਿੰਦਾ ਜੀ, ਮੈਂ ਜਮਾਂ ਓਕੇ ਹੋ ਗਿਆ। ਮੈਨੂੰ ਐਂ ਲੱਗਦਾ ਵੀ ਮੈਂ ਘਰੇ ਉੱਠਿਆ ਤੇ ਘਰੇ ਸਮਝ ਲਓ ਸੌਂ ਗਿਆ, ਕੋਈ ਖਰਚਾ ਨਹੀਂ ਮੇਰਾ, ਕੋਈ ਕੁਛ ਨਹੀਂ। ਅੱਗੇ 700, ਯਾਨੀ ਕਿ ਚੌਥੇ ਦਿਨ ਮੈਨੂੰ 2500 ਦਾ ਡੀਜ਼ਲ ਪਰਵਾਉਣਾ ਪੈਂਦਾ ਸੀ ਉਹ 'ਚ।
ਤੇ ਆਹ ਵੀ ਚਾਰਜਰ ਇਹਦਾ ਸਿਸਟਮ ਦਿਖਾ ਦਈਏ, ਇੱਥੇ ਇਹਦਾ ਤੇਲ ਪੈਂਦਾ ਤੇ ਤੇਲ ਹੀ ਕਰਕੇ ਕਿਉਂਕਿ ਇੱਥੇ ਦਾ ਚਾਰਜਿੰਗ ਲੱਗਣਾ ਹਨਾ।
ਹਾਂਜੀ।
ਇਹ ਬਈ ਦੋ ਕਾ ਤੋਂ ਸੌਕਟ, ਇਹ ਫਾਸਟ ਵਾਲਾ ਅੱਡ ਹੁੰਦਾ?
ਹਾਂਜੀ, ਹਾਂ, ਉਹ ਫਾਸਟ ਵਾਲਾ ਨੀਚੇ ਆ।
ਆ ਜਿਹੜਾ ਆਪਣਾ ਘਰੇ ਚਾਰਜ ਲੱਗੂਗਾ ਉਹ ਉੱਪਰਲਾ ਤੇ ਉਹ ਹੈਗਾ ਨੀਚੇ ਵਾਲਾ।
ਅੱਛਾ ਹਾਂ, ਠੀਕ ਹੈ, ਠੀਕ ਹੈ ਬਈ।
ਹਾਂਜੀ, Fast charging.
Okay okay, ਅੱਡੋ ਅੱਡੀ ਆ।
ਹਾਂਜੀ,
ਤੇ ਹੁਣ ਮਤਲਬ ਆਪਾਂ ਕਹਿ ਲਈਏ ਵੀ ਕੁੱਲ ਮਿਲਾ ਕੇ ਤੁਹਾਨੂੰ ਇਹਦਾ ਫਾਇਦਾ ਹੀ ਹੋ ਗਿਆ ਵੀ ਇਕੱਲਾ ਆਪਣਾ।
ਦੇਖੋ ਫਾਇਦਾ ਮੈਂ ਤੁਹਾਨੂੰ ਇਹ ਕਹਿਣਾ ਵੀ ਜਿਹੜੇ ਬੰਦੇ ਨੇ ਡੇਲੀ 100, 150 ਜਾਂ 200 ਤੱਕ ਵੀ ਗੱਡੀ ਚਲਾਉਣੀ ਆ, ਉਹਦੇ ਲਈ ਤਾਂ ਇਹ ਵਰਦਾਨ ਆ।
ਸਹੀ ਗੱਲ ਆ ਬਈ,
ਜੇ ਤੁਸੀਂ ਗੱਡੀ ਲੈ ਕੇ ਘਰੇ ਠੱਲਣੀ ਆ ਤੇ ਮਹੀਨੇ ਦੇ ਵਿੱਚ ਕੋਈ 500 ਕਿਲੋਮੀਟਰ ਵਾਟੀ ਚਲਾਉਣੀ, ਉਹਦੇ ਵਾਸਤੇ ਕੋਈ ਫਾਇਦਾ ਨਹੀਂਗਾ, ਕਿਉਂਕਿ ਕੰਪਨੀ ਵੱਲੋਂ ਤਾਂ ਇਹਦੀਆਂ ਜਿਹੜਾ ਬੈਟਰੀ ਦੀ ਲਾਈਫ ਜਾਂ ਗਾਰੰਟੀ ਦਿੱਤੀ ਗਈ ਹੈਗੀ 8 ਸਾਲ ਦੀ
ਫਿਰ ਫਾਇਦਾ ਨਹੀਂ ਹੈ। 8 ਸਾਲ ਦੀ ਤੇ ਜਾਂ ਕਿਲੋਮੀਟਰ ਵੀ ਹੁੰਦੇ ਆ ਨਾ,
ਜਾਂ 1,60,000 ਕਿਲੋਮੀਟਰ, 3 ਸਾਲਾਂ ਦੇ ਵਿੱਚ ਮੇਰਾ ਯਾਨੀ ਕਿ ਉਹ ਹੋਊਗਾ।
ਤੇ ਬਹੁਤ ਆ ਬਈ। 3 ਸਾਲਾਂ ਚ ਕਰ ਦੋਗੇ 1.5 ਲੱਖ ਚਲਾ ਦੋਗੇ?
ਤੁਹਾਨੂੰ ਮੈਂ ਦੱਸਦਾ ਵੀ 150 ਡੇਲੀ ਹੋ ਗਿਆ, 4000 ਲਾ ਲਓ, ਚਲੋ 12 ਚੌਕ 48, 50,000 ਹੋ ਗਿਆ ਇੱਕ ਸਾਲ ਦਾ।
ਹਾਂ, ਤੇ 3 ਸਾਲਾਂ ਦਾ 1.5 ਲੱਖ,
3 ਸਾਲਾਂ ਦੇ ਵਿੱਚ 1.5 ਲੱਖ, 3 ਸਾਲਾਂ ਦੇ ਵਿੱਚ ਡੀਜ਼ਲ ਦੀ ਤੁਸੀਂ ਮਲਟੀਪਲਾਈ ਕਰੋ,
7.5 8 ਲੱਖ ਦਾ ਸਣੇ ਮੇਨਟੇਨੈਂਸ ਪਾ ਕੇ।
2,40,000 ਇੱਕ ਸਾਲ ਦਾ ਹੋ ਗਿਆ, 7.5 ਲੱਖ ਦਾ, 7.5 ਲੱਖ ਦਾ ਡੀਜ਼ਲ ਮੇਰਾ ਲੱਗਣਾ ਸੀਗਾ।
ਹਾਂ, 7.5 ਲੱਖ ਤੇ ਹਾਂ ਮੇਨਟੇਨੈਂਸ ਵੀ ਪਾ ਲਗੇ ਕੁਛ।
ਬਿਲਕੁਲ ਬਿਲਕੁਲ, ਮੇਨਟੇਨੈਂਸ ਪਾਓ,
ਹਾਂ, ਸਰਵਿਸਾਂ ਵੀ ਆਪਾਂ ਕਹਿ ਲਓ 15 ਸਰਵਿਸਾਂ ਹੋ ਜਾਣਗੀਆਂ।
ਹਾਂ ਹੋਰ ਮੰਨ ਲਓ 10 ਲੱਖ ਇਹਦਾ ਤੁਸੀਂ ਜੇ ਫੁੱਲ ਚਾਰਜ ਨਹੀਂ ਕਰਦੇ ਗੱਡੀ, ਚਲੋ ਫੁੱਲ ਚਾਰਜ ਵੀ ਕਰਦੇ ਆ, ਉਹਨਾਂ ਨੇ 18 ਯੂਨਿਟਾਂ ਕਿਹਾ, ਤੁਸੀਂ 20 ਯੂਨਿਟਾਂ ਮੰਨੋ, 8 ਰੁਪਏ ਦੇ ਕਰੀਬ ਲਗਭਗ ਆਪਣੀ ਘਰੇਲੂ ਯੂਨਿਟ ਪੈਂਦੀ ਆ।
2.5 ਲੱਖ ਹੋਰ ਮੰਨ ਲਓ, 10 ਲੱਖ। 20 ਯੂਨਿਟ ਪੈਂਦੀ ਹੈ ਬਈ, 20 ਰੁਪਏ ਦੀ ਯੂਨਿਟ, 150 160 ਰੁਪਏ ਹੋ ਗਏ।
8 8 ਦੂਣੀ 16, 160, ਤੇ ਉਹਨੂੰ ਗਿਣੋ 16 ਤੇ 48, ਯਾਨੀ ਕਿ 5000 ਮੈਕਸਿਮਮ ਆ, 4 ਤੋਂ 5000, 4000 ਲਾ ਲਓ, 12 ਚੌਕਾ 48,000 ਮੇਰਾ ਇੱਕ ਸਾਲ ਦਾ ਖਰਚਾ ਇਹਦਾ ਇਕੱਲਾ।
ਹੂੰ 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 ਠੀਕ ਹੈ।
ਉਹਦਾ ਕਿੰਨਾ? 2,40,000 ਪਲੱਸ ਉਹਦੀ ਜਿਹੜੀ ਮੇਨਟੇਨੈਂਸ ਵੱਖਰੀ।
ਹਾਂ, 3 ਲੱਖ ਹੀ ਮੰਨ ਲਓ, ਉਹਦਾ 2.5 ਲੱਖ ਦਾ ਫਰਕ ਪੈ ਗਿਆ ਵੀ ਫ੍ਰੀ ਹੋ ਜੂ 3 ਸਾਲਾਂ ਚ ਤੁਹਾਡੀ ਇਹ।
ਹਾਂਜੀ ਬਿਲਕੁਲ ਬਿਲਕੁਲ, ਇੰਨਾ ਬਿਲਕੁਲ।
ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਚਲਾਤੀ ਉਹ ਸਮਝ ਲਓ ਬੋਨਸ ਹੀ ਚੱਲ ਗਈ ਹਨਾ।
ਹਾਂਜੀ ਹਾਂਜੀ। ਉਸ ਤੋਂ ਇਲਾਵਾ ਉਹ ਕਹਿੰਦੇ ਆ ਵੀ 1,60,000 ਕਿਲੋਮੀਟਰ ਤੋਂ ਬਾਅਦ ਇਹ ਨਹੀਂ ਕਹਿੰਦੇ ਵੀ ਉਹ ਬੈਟਰੀ ਬਦਲਾਉਣੇ ਪੈਣਗੇ, ਯਾਨੀ ਕਿ ਗਰੰਟੀ ਖਤਮ ਹੋਊਗੀ, ਉਸ ਤੋਂ ਬਾਅਦ ਤੱਕ ਹੋ ਸਕਦਾ ਤੁਹਾਡੇ 7-8 ਸਾਲ ਤੱਕ ਉਵੇਂ ਚੱਲੀ ਜਾਵੇ।
ਹੂੰ ਅੱਛਾ, ਉਹ ਗਰੰਟੀ ਫਿਰ 1,60,000 ਤੱਕ ਦੀ ਕੀ ਕਰਦੇ ਵੀ ਪੂਰੇ ਵਧੀਆ ਫੁੱਲ ਚੱਲਣਗੇ ਐ?
ਹਾਂ ਬਿਲਕੁਲ ਬਿਲਕੁਲ, ਚੱਲਣਗੇ।
ਅੱਛਾ, ਵੀ ਚੱਲਣਗੇ ਉਸ ਤੋਂ ਬਾਅਦ ਵੀ।
ਉਸ ਤੋਂ ਬਾਅਦ ਵੀ ਕਹਿੰਦੇ ਵੀ ਗਰੰਟੀ ਜਿਹੜੀ ਕੰਪਨੀ ਦਿੰਦੀ ਆ, ਉਹ ਕਹਿੰਦੇ ਅਸੀਂ ਸਿਰਫ ਇੰਨੀ ਗਰੰਟੀ ਦਿੰਨੇ ਆ।
ਠੀਕ ਹੈ। ਹੂੰ ਕੇ
ਹਾਂਜੀ, ਜਿਵੇਂ ਹੁਣ ਬੈਟਰਾ ਲਾ ਲਓ ਤੁਸੀਂ ਆਪਣਾ ਘਰੇ ਘਰੇਲੂ ਬੈਟਰਾ ਵਰਤਦੇ ਆ ਆਪਾਂ, ਕਿੰਨੀ ਗਰੰਟੀ ਹੁੰਦੀ ਉਹਦੀ?
ਹੂੰ ਹੂੰ
2 ਸਾਲ, 2.5 ਸਾਲ।
2-3 ਸਾਲ, ਹਾਂ ਹਾਂ
ਕਿੰਨਾ ਚੱਲਦਾ? 7-8 ਸਾਲ। ਸਹੀ ਉਹਦਾ ਤੇਲ ਪਾਣੀ ਚੈੱਕ ਕਰੋ ਤਾਂ 7-8 ਸਾਲ ਤੱਕ ਆਪਣਾ ਘਰ ਇਨਵਰਟਰ ਵਾਲਾ ਬੈਟਰਾ ਚੱਲ ਜਾਂਦਾ। ਉਹੀ ਸਿਸਟਮ ਇਹਦਾ।
ਚੱਲ ਜਾਂਦਾ। ਠੀਕ ਹੈ, ਮਾੜਾ ਮੋਟਾ ਬੈਕਅਪ ਘਟ ਜੂਗਾ ਪਰ ਉਹ ਸਹੀ ਹੈ।
ਉਹ ਕਹਿੰਦੇ ਵੀ 7-8 ਸਾਲਾਂ ਬਾਅਦ ਵੀ ਤੁਸੀਂ ਜਦੋਂ ਇਹਦੇ ਸੈੱਲ ਹੁੰਦੇ ਨੀਚੇ ਬਿਲਕੁਲ ਗੱਡੀ ਦੇ, ਉਹ ਕਹਿੰਦੇ ਤੁਸੀਂ ਇਨਵਰਟਰ ਤੇ ਵੀ ਯੂਜ਼ ਕਰੋਗੇ 7-8 ਸਾਲ ਤੁਹਾਡੇ ਉਹ ਵੀ ਨਹੀਂ ਮਰਦੇ।
ਹਾਂ, ਅੱਛਾ, ਠੀਕ ਹੈ ਵੀ ਸਾਰਾ ਕੁਝ ਫਾਇਦੇ ਵਾਲਾ ਹੀ ਹੈ।
ਬਿਲਕੁਲ ਫਾਇਦੇ ਵਾਲਾ ਜੀ।
ਸਹੀ ਹੈ ਬਈ, ਨਾ ਪੋਲਿਊਸ਼ਨ ਹੋਵੇ ਇਹਦਾ ਪਹਿਲੀ ਗੱਲ ਤਾਂ, ਨਾ ਇਹਦਾ ਕੋਈ ਚਲਾਨ ਵਾਲਾ ਕੰਮ ਵੀ ਪੋਲਿਊਸ਼ਨ ਦਾ ਕਹਿੰਦੇ ਵੀ ਕੋਈ ਚਲਾਨ ਹਨਾ, ਕੋਈ ਉਹ ਸਿਸਟਮ ਹੀ ਨਹੀਂਗਾ।
ਹਾਂਜੀ, ਪੋਲਿਊਸ਼ਨ ਵੀ ਹੈ ਨਹੀਂ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹਾਂਜੀ,
ਤੇ ਬਈ ਇਹ ਕਿੰਨੀ ਸਪੀਡ ਤੱਕ ਚੱਲਦੀ ਹੈ ਜੇ ਤੁਸੀਂ ਚਲਾ ਕੇ ਵੇਖੀ ਹੋਵੇ?
ਦੇਖੋ ਸਪੀਡ ਇਹਨਾਂ ਨੇ ਕੰਪਨੀ ਦਿੱਤੀ 120 ਦੀ ਤੇ 100 ਦੀ ਸਪੀਡ ਤੇ ਅਸੀਂ ਚਲਾ ਕੇ ਦੇਖੀ ਆ, ਇਹ ਤੋਂ ਬਾਅਦ ਲੋੜ ਨਹੀਂ ਪੈਂਦੀ ਬਿਲਕੁਲ।
ਠੀਕ ਹੈ, ਇਹ ਤੋਂ ਬਾਅਦ ਲੋੜ ਵੀ ਨਹੀਂ, ਨਾ ਹੀ ਚਲਾਉਣੀ ਚਾਹੀਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਪਿਕਅਪ ਜਿਹੜੀ ਇਹਦੀ ਹੈਗੀ ਉਹ ਪੈਟਰੋਲ ਗੱਡੀ ਵਾਂਗੂ ਆ, ਡੀਜ਼ਲ ਗੱਡੀ ਵਾਂਗੂ ਨਹੀਂ, ਪੈਟਰੋਲ ਗੱਡੀ ਵਾਂਗੂ ਬਿਲਕੁਲ।
ਖਿੱਚ ਕੇ ਚੱਲਦੀ। ਠੀਕ ਆ। ਹੁਣ ਤੱਕ ਵੀ ਕੋਈ ਕਮੀ ਲੱਗੀ ਹੋਵੇ ਤੁਹਾਨੂੰ ਗੱਡੀ 'ਚ?
ਨਹੀਂ, ਮੈਨੂੰ ਕੋਈ ਕਮੀ ਨਹੀਂ ਲੱਗੀ, ਮੈਂ ਤਾਂ ਬਿਲਕੁਲ ਖੁਸ਼ ਆ।
ਕੋਈ ਕਮੀ ਨਹੀਂ ਲੱਗੀ।
ਮੈਨੂੰ ਸਮਝ ਲਓ ਵੀ 4 ਦਿਨ ਹੋ ਗਏ, 4 ਦਿਨ ਕੋਈ ਮੇਰਾ 0% ਖਰਚਾ, 1 ਰੁਪਈਆ ਵੀ ਨਹੀਂ ਮੇਰੀ ਜੇਬ ਚੋਂ ਲੱਗਿਆ, ਉਨੇ ਦਿਨ ਹੋ ਗਏ।
ਸਹੀ ਹੈ।
ਹਾਂ,
ਤੇ ਇਹ ਤੋਂ ਪਹਿਲਾਂ ਵੀ ਕਿਹੜੀਆਂ ਕਿਹੜੀਆਂ ਗੱਡੀਆਂ ਰੱਖ ਚੁੱਕੇ ਤੁਸੀਂ?
ਮੈਂ ਜੀ 2013 ਤੋਂ ਲੈ ਕੇ 2016 ਤੱਕ ਸਵਿਫਟ, 2016 ਤੋਂ ਲੈ ਕੇ ਤੇ 2019 ਤੱਕ ਇਟਿਓਸ ਡਿੱਗੀ ਵਾਲੀ, ਤੇ 2019 ਤੋਂ ਲੈ ਕੇ ਆ ਹੁਣ ਮੈਂ ਰੱਖੀ ਆ ਬਲੈਨੋ।
ਸਵਿਫਟ, ਐਟਿਓਸ, ਠੀਕ ਹੈ, ਹਾਂ, ਲੀਵ। ਤਿੰਨ ਗੱਡੀਆਂ। ਤੇ ਬਈ ਉਹ ਕਿੰਨੇ ਕਿਲੋਮੀਟਰ ਚਲਾਤੀਆਂ ਆਪਾਂ?
ਹਾਂਜੀ, ਤਿੰਨ ਗੱਡੀਆਂ 2-2 ਲੱਖ ਚਲਾਈਆਂ ਤਿੰਨੇ, 6 ਲੱਖ।
6 ਲੱਖ ਚਲਾਤੀਆਂ। ਸੋ ਇਹ ਮੈਂ ਬਾਈ ਤੋਂ ਤਾਂ ਪੁੱਛਿਆ ਵੀ ਕਈ ਵਾਰੀ ਬੰਦਾ ਕਹਿੰਦਾ ਵੀ ਯਾਰ ਇਹਨੂੰ ਹੋ ਸਕਦਾ ਵੀ ਪਤਾ ਹੀ ਨਾ ਹੋਵੇ, ਉਹੀ ਚੱਕ ਕੇ ਪੈਸੇ ਲਾਤੇ ਹੁਣ ਵੀ। ਨਹੀਂ, ਮੈਂ ਤੁਹਾਨੂੰ ਦੱਸਿਆ ਵੀ 6 ਲੱਖ ਨਾ ਸਾਰਿਆਂ ਨੇ ਜੋੜ ਕੇ ਚਲਾਈ ਨਹੀਂ ਹੋਣੀ, ਮੈਂ ਮਤਲਬ ਲੱਖ ਵੀ ਨਹੀਂ ਚਲਾਈ ਹੋਣੀ। ਤੇ ਤਜਰਬਾ ਐਵੇਂ, ਤਜਰਬੇ ਤੋਂ ਬਾਅਦ ਬੰਦੇ ਨੇ ਚੀਜ਼ ਲਈ ਤਾਂ ਬੰਦਾ ਗਲਤ ਚੀਜ਼ ਨਹੀਂ ਲੈਂਦਾ ਹੁੰਦਾ। ਸੋ ਬਹੁਤ ਬਹੁਤ ਧੰਨਵਾਦ ਬਈ ਹਨਾ, ਤੁਸੀਂ ਜਾਣਕਾਰੀ ਦਿੱਤੀ, ਕਿਉਂਕਿ ਕਿਸੇ ਵੀਰ ਨੇ ਲੈਣੀ ਹੁੰਦੀ ਹੈ ਨਾ, ਸਲਾਹ ਕਰਦਾ ਬੰਦਾ ਹਨਾ ਵੀ ਯਾਰ ਲਈਏ ਨਾ ਲਈਏ, ਕੰਪਨੀ ਤੋਂ ਅਗਲਾ ਕਈ ਯਾਰ ਕੰਪਨੀ ਵਾਲਾ ਕਹਿੰਦਾ ਵੀ ਵੇਚਣੀ ਹੋਊ ਅਗਲੇ ਨੇ ਤਾਂ 100 ਗੱਲ ਕਹਿੰਦੇ ਵੀ।
ਬਿਲਕੁਲ ਜੀ, thank you. ਹਾਂਜੀ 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 ਹਾਂ।
ਤੁਹਾਡੀ ਗੱਲ ਆਪਾਂ ਤਾਂ ਕੀਤੀ ਹੈ ਨਾ ਵੀ ਚਲੋ ਆਪਣੀ ਆਮ ਗੱਲ ਹੈ, ਆਪਣੇ ਜਿਹੜੇ ਬੰਦੇ ਨੂੰ ਜਿਹੜੇ ਨੇ ਖਰੀਦੀ ਆ ਉਹ ਸਹੀ ਗੱਲ ਦੱਸੂਗਾ,
ਦੇਖੋ, ਜਿਹੜੇ ਮੁਲਾਜ਼ਮ ਆ ਜੌਬ ਕਰਦੇ ਜਿਹੜੇ, ਉਹਨਾਂ ਜਿਹੜੇ 100 ਕਿਲੋਮੀਟਰ ਵਾਟ ਤੱਕ ਚੱਲਦੇ ਆ ਡੇਲੀ, ਉਹਨਾਂ ਵਾਸਤੇ ਤਾਂ ਬਹੁਤ ਵਧੀਆ, ਅੱਖਾਂ ਮੀਚ ਕੇ ਗੱਡੀ ਲੈ ਲਓ, ਸਾਰੀ ਉਮਰ ਨਹੀਂ ਮਰਦੀ ਉਹਨਾਂ ਵਾਸਤੇ ਇਹ ਗੱਡੀ।
ਉਹਨਾਂ ਵਾਸਤੇ ਹੀ ਸਹੀ ਹੈ। ਹਾਂ, ਸਹੀ ਗੱਲ ਆ ਬਈ।
ਹਾਂਜੀ,
ਤੇ ਬੈਟਰੀਆਂ ਦੀ ਕੀਮਤ ਵੀ ਕੋਈ ਦੱਸੀ ਉਹਨਾਂ ਨੇ ਵੀ ਕਿੰਨੇ ਕੁ ਦੀਆਂ ਪੈਣਗੀਆਂ ਬਾਅਦ ਚੋਂ ਕਿ ਨਹੀਂ?
ਉਹ ਕਹਿੰਦੇ ਵੀ ਕਿਉਂਕਿ ਗੱਡੀ ਕਹਿੰਦੇ ਹੁਣ ਲਾਂਚ ਹੋਈ ਆ, ਕਹਿੰਦੇ ਇਹਦੀ ਕੀਮਤ ਅੰਦਾਜ਼ਾ 2.5 ਲੱਖ 3 ਲੱਖ ਹੋਊਗੀ 8 ਸਾਲਾਂ ਬਾਅਦ।
ਠੀਕ ਹੈ,
ਕਹਿੰਦਾ ਅੱਜ ਲਾਂਚ ਹੋਈ ਆ, ਹੋ ਸਕਦਾ ਅਗਾਂਹ ਨੂੰ ਕੀਮਤ ਘੱਟ ਜੇ, ਕਿਉਂਕਿ ਚੀਜ਼ ਆਮ ਹੋ ਗਈ, ਜਦੋਂ ਘਟੂਗੀ ਚੀਜ਼ ਉਹ।
ਹਾਂ, ਘਟਣਗੀ, ਘਟੂਗੀ, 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 ਘਟੂਗੀ।
ਹਾਂ, ਤੇ ਉਹ ਕਹਿੰਦੇ ਵੀ ਉਹ ਉਸ ਟਾਈਮ ਡਿਸਾਈਡ ਕੀਤਾ ਜਾਊਗਾ, ਕਿਉਂਕਿ ਕੰਪਨੀ ਨੂੰ 2023 ਦੇ ਵਿੱਚ ਲਾਂਚ ਕੀਤੀ ਆ, 8 ਸਾਲ ਬਾਅਦ ਹੀ ਕੰਪਨੀ ਦਾ ਰਿਵਿਊ ਦੇਊਗੀ ਨਾ ਵੀ ਕਿੰਨੇ ਦੀ ਕਿਵੇਂ ਆ, ਰਿਵਿਊ ਉਸ ਤੋਂ ਬਾਅਦ ਆਊਗਾ।
ਹਾਂ, ਕਿੰਨੇ ਦੀ, ਹਾਂ, ਸਹੀ ਹੈ। ਬਹੁਤ ਬਹੁਤ ਧੰਨਵਾਦ ਬਈ ਹਨਾ।
ਕੋਈ ਗੱਲ ਨਹੀਂ ਜੀ।
ਤੇ ਬਾਕੀ ਬਈ ਵੀਡੀਓ ਚੰਗੀ ਲੱਗੀ ਤਾਂ ਇਹਨੂੰ Like ਸ਼ੇਅਰ ਕਰ ਦਿਓ ਤੇ ਕਿਸੇ ਨੂੰ ਭੇਜ ਦਿਓ ਜਿਹੜਾ ਕੋਈ ਬੰਦਾ ਸਲਾਹ ਕਰ ਰਿਹਾ ਗੱਡੀ ਲੈਣ ਦੀ। ਤੇ ਆਪਣੀਆਂ ਵੀਡੀਓ ਚੰਗੀਆਂ ਲੱਗਦਾ ਤਾਂ ਆਪਾਂ ਨੂੰ ਫੋਲੋ ਤੇ ਸਬਸਕ੍ਰਾਈਬ ਮੇਰਾ ਵੀਰ ਜਰੂਰ ਕਰਿਓ। ਧੰਨਵਾਦ ਜੀ।